ਮੈਂ ਕਿਹਾ ਲਿਆਓ ਕਾਗਜ਼ ਕਰਾਂ। ਹੁਣ ਕੱਢ ਕੇ ਕਾਗਜ਼ ਪੂਰੇ ਹੋ ਰਹੇ ਨੇ। ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾਂ ਨਾਲ, ਕੈਂਚੀ ਨਾਲ ਰੀਬਨ ਕੱਟ ਕੇ ਉਦਘਾਟਨ ਕਰਦੇ ਨੇ ਕਿਸੇ ਚੀਜ਼ ਦਾ। ਮੈਂ ਸੁੱਖ ਵਿਲਾਸ ਨੂੰ ਢਾਉਣ ਦਾ, ਢਾਉਂਦੇ ਤਾਂ ਨਹੀਂ ਹੈਗੇ, ਇੱਕ ਸੜਕ ਜੀ ਢਾਉਣੀ ਹੈ, ਸੁੱਖ ਵਿਲਾਸ ਵਾਲੀ ਸੜਕ ਤੋੜਨ ਦਾ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉਹ ਢਾਉਂਦੇ ਨਹੀਂ ਹੈਗੇ ਆਪਾਂ, ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਕੇ ਉਹਦੇ ਸਕੂਲ ਖੋਲ ਦਾਂਗੇ। ਪਹਾੜਾਂ 'ਚ ਸਕੂਲ ਹੈ, ਸਰਕਾਰੀ ਸਕੂਲ ਹੋਊਗਾ, ਪਹਿਲੇ ਪਹਿਲਾ ਸਕੂਲ ਹੋਊਗਾ। ਤੇ ਨਾਲੇ ਇਹਦਾ ਨਾਰਾ ਵੀ ਬਹੁਤ ਵਧੀਆ ਬਣਾ ਲਿਆ ਮੈਂ, ਉਹ ਵੀ ਲਿਖਿਆ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਫਿਰ ਆਪਾਂ ਕਰ ਦਾਂਗੇ ਉੱਥੇ। ਹੁਣ ਆ ਮਹਿਲਾਂ ਵਾਲੇ ਖੋਲ੍ਹਾਂ ਪਏ ਤੇ ਇਹਨਾਂ ਦੇ ਵੀ ਦੱਸਾਂ ਅੰਦਰਲੀ ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਦੇ, ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ। ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ। ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਦਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਤੋਂ ਛੇ ਹਜ਼ਾਰ ਕਰੋੜ ਬਚੂਗਾ, ਸਿਰਫ ਬਵੰਜਾ ਸੌ ਤੋਂ ਪਚਵੰਜਾ ਸੌ ਕਰੋੜ ਦੀ ਖਰਚਾ ਹੈ, ਜਿਹੜੀ ਮੈਂ ਸਭ ਤੋਂ ਵੱਡੀ ਗਰੰਟੀ ਪੂਰੀ ਕਰੂੰਗਾ ਮਾਵਾਂ ਭੈਣਾਂ ਨੂੰ ਹਜ਼ਾਰ ਰੁਪਏ ਮਹੀਨੇ ਵਾਲੀ, ਉਹਦੇ ਚੋਂ ਕਰੂੰਗਾ। ਜੇ ਮੈਂ ਉਹੀ ਕਹਿਣਾ ਹੁੰਦਾ, ਜੇ ਮੈਂ ਉਹੀ ਕਹਿਣਾ ਹੁੰਦਾ ਵੋਟਾਂ ਵੇਲੇ ਊਂ ਦੋ ਮਹੀਨੇ ਸ਼ੁਰੂ ਕਰ ਲੈਂਦੇ ਆਪਾਂ, ਦੋ ਮਹੀਨੇ ਮਾਵਾਂ ਭੈਣਾਂ ਦੇ ਖਾਤਿਆਂ 'ਚ ਹਜ਼ਾਰ ਰੁਪਏ ਪਾ ਦਿਓ, ਵੋਟਾਂ ਤੋਂ ਬਾਅਦ ਬੰਦ ਕਰ ਦਿਓ। ਨਾ, ਮੈਂ ਉਹ ਸਕੀਮ ਸ਼ੁਰੂ ਹੀ ਨਹੀਂ ਕਰਦਾ ਜਿਹੜੀ ਰਾਹ 'ਚ ਬੰਦ ਕਰਨੀ ਪੈ ਜੇ। ਜਦੋਂ ਮੇਰੇ ਕੋਲ ਪੈਸਾ ਆ ਗਿਆ, ਕਲੀਅਰ ਆ ਗਿਆ, ਮੈਂ ਵੀ ਕਮਰਸ ਕੀਤੀ ਹੋਈ ਹੈ, ਮੈਂ ਵੀ ਬੀਕਾਮ ਦਾ ਸਟੂਡੈਂਟ ਹਾਂ, ਮੈਨੂੰ ਪਤਾ ਹੈ ਕਿ ਜਦੋਂ ਕੋਈ ਸਕੀਮ ਸ਼ੁਰੂ ਕਰਨੀ ਹੈ ਉਹਦੇ ਵਾਸਤੇ ਬਜਟ ਪ੍ਰੋਪਰ ਹੋਣਾ ਚਾਹੀਦਾ। ਜਿਵੇਂ ਬਿਜਲੀ ਦੇ ਬਿੱਲ ਨੇ ਹੁਣ ਤੱਕ ਜ਼ੀਰੋ ਆਉਂਦੇ ਆ ਨਾ, ਐਂ ਆਉਂਦੇ ਰਹਿਣਗੇ। ਐਸੇ ਤਰ੍ਹਾਂ ਜਦੋਂ ਹਜ਼ਾਰ ਰੁਪਏ ਇੱਕ ਵਾਰੀ ਮਾਂ ਭੈਣਾਂ ਦਾ ਸ਼ੁਰੂ ਹੋ ਗਿਆ, ਬੰਦ ਨਹੀਂ ਹੋਣੀ ਸਕੀਮ ਮੁੜ ਕੇ, ਐਂ ਚੱਲੂਗੀ ਫਿਰ ਉਹ, ਉਹਦਾ ਬਜਟ ਅਲੱਗ ਹੋਊਗਾ ਫਿਰ।
ਹਾਲਾਂਕਿ ਮੈਂ ਪੰਜ ਸਾਲਾਂ 'ਚ ਵਾਅਦਾ ਪੂਰਾ ਕਰਨਾ, ਪਰ ਮੈਂ ਪਹਿਲਾਂ ਹੀ ਕਰ ਦੂੰਗਾ। ਹੋਰ ਤਾਂ ਹੋਰ ਦੇਖੋ, ਹਿੰਦੁਸਤਾਨ ਲੀਵਰ ਹੈ, ਕਿਸਾਨ ਕੈਚਅਪ ਬਣਦੀ ਹੈ, ਕਿਸਾਨ ਕੈਚਅਪ। ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ ਹਰ ਸਾਲ। ਹੁਣ ਕਿੰਨਾ ਲੈਂਦੇ ਪੰਜਾਬ ਚੋਂ? ਪੰਜ ਸੌ ਮੀਟ੍ਰਿਕ ਟਨ। ਸਾਢੇ ਨੌ ਹਜ਼ਾਰ ਮੀਟ੍ਰਿਕ ਟਨ ਨਾਸਿਕ ਤੋਂ ਲਿਆਉਂਦੇ ਨੇ। ਫੈਕਟਰੀ ਨਾਭੇ ਹੈ, ਟਮਾਟਰ ਨਾਸਿਕ ਤੋਂ ਆਉਂਦੇ ਨੇ। ਮੈਂ ਕਿਹਾ ਸਾਨੂੰ ਦੱਸੋ ਕਿੰਨਾ ਪੈਦਾ ਕਰਨਾ, ਸਾਡੇ ਨਾਲ ਗੱਲ ਕਰੋ। ਕਹਿੰਦੇ ਜੀ ਉਹ ਵੈਰਾਈਟੀ ਪੰਜਾਬ 'ਚ ਪੈਦਾ ਨਹੀਂ ਕਰਦੇ। ਮੈਂ ਕਿਹਾ ਮੈਂ ਪੀਏਯੂ ਵਾਲੇ, ਖੇਤੀਬਾੜੀ ਯੂਨੀਵਰਸਿਟੀ ਵਾਲੇ ਬਿਠਾਏ ਸਾਇੰਟਿਸਟ, ਮੈਂ ਕਿਹਾ ਜਿਹੜਾ ਟਮਾਟਰ ਕਹਿੰਦੇ ਨੇ ਪੈਦਾ ਕਰ। ਉਹ ਗੱਲ ਹੋ ਗਈ। ਹੁਣ ਦਸ ਹਜ਼ਾਰ ਦਾ ਦਸ ਹਜ਼ਾਰ ਆ ਨਾਭਾ, ਆ ਅਮਲੋਹ, ਭਾਦਸੋਂ, ਤੁਹਾਡਾ ਚੰਨੋ, ਸਮਾਣਾ, ਤੁਹਾਡੇ ਵਾਲਾ ਏਰੀਆ, ਇੱਥੇ ਟਮਾਟਰ ਪੈਦਾ ਹੋਊਗਾ, ਨਾਲੇ ਝੋਨੇ ਤੋਂ ਖਹਿੜਾ ਛੁੱਟੂਗਾ, ਨਾਲੇ ਫਸਲ ਜਿਹੜੀ ਹੈ ਉਹ ਉਹ ਬੰਪਰ ਹੋਊਗੀ, ਪੈਸੇ ਮਿਲਣਗੇ ਪੱਕੇ, ਤੇ ਧਰਤੀ ਥੱਲੇ ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਕਾਂਗਰਸ ਦੇ ਆਪਦੇ ਰੌਲੇ ਨਹੀਂ ਮੁੱਕਦੇ, ਉਹ ਤਾਂ ਆਪਸ 'ਚ ਹੀ ਲੜੀ ਜਾਂਦੇ ਆ, ਠੀਕ ਹੈ ਨਾ। ਬੀਜੇਪੀ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਲੋਕ। ਉਹ ਕਹਿੰਦੇ ਭਾਈ ਦਿੱਲੀ ਤੁਹਾਡੀ ਸੀ, ਤੁਸੀਂ ਦਿੱਲੀ ਨਹੀਂ ਵੜਨ ਦਿੱਤਾ, ਪਿੰਡ ਸਾਡੇ ਨੇ, ਅਸੀਂ ਪਿੰਡ 'ਚ ਨਹੀਂ ਵੜਨ ਦਿੰਦੇ। ਉਹ ਵਿਚਾਰਾ ਹੰਸਰਾਜ ਹੰਸ ਹੋਰਾਂ ਨੂੰ ਵਿਚਾਰਿਆਂ ਨੂੰ ਰੋਜ਼ ਕਿਤੇ ਨਾ ਕਿਤੇ ਘੇਰੀ ਖੜੇ ਹੁੰਦੇ ਨੇ, ਠੀਕ ਹੈ ਨਾ। ਸੋ ਇਹ ਇਹ ਮੇਰੇ ਕਰਕੇ ਤਾਂ ਨਹੀਂ, ਮੈਂ ਤਾਂ ਨਹੀਂ ਕਰਾਉਂਦਾ, ਇਹ ਆਪਣੀਆਂ ਕਰਤੂਤਾਂ ਕਰਕੇ ਨੇ। ਮੇਰਾ ਕੀ ਕਸੂਰ ਹੈ ਚ? ਸ਼ਿਕਾਇਤ ਲੈ ਕੇ ਚਲੇ ਗਏ, ਕਹਿੰਦੇ ਭਗਵੰਤ ਮਾਨ ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦਾ। ਭਾਈ ਲੋਕ ਨਹੀਂ ਕਰਨ ਦਿੰਦੇ, ਮੈਂ ਕੀ ਕਰਾਂ? ਤੁਹਾਡੀਆਂ ਕਰਤੂਤਾਂ ਹੀ ਐਸੀਆਂ ਸੀ, ਕਿਉਂ ਲਿਆ ਸੀ ਪੰਗਾ? ਹੁਣ ਉਹਨਾਂ ਨਾਲ ਗੁੱਸੇ ਨੇ। ਉਹ ਲੈ ਬੀਬਾ ਜੀ ਰੋਣ ਹੀ ਲੱਗ ਗਈ ਕੱਲ ਪਰਸੋਂ, ਦੇਖੀ ਸੀ ਹਰਸਿਮਰਤ ਕੌਰ? ਹਾਏ ਰੱਬਾ ਯਾਰ, ਕਿੱਡੇ ਕਿੱਡੇ ਖੇਖਣ ਨੇ ਇਹਨਾਂ ਦੇ, ਹੈਂ। ਰੋਣ ਲੱਗ ਗਈ। ਇਹ ਤਾਂ ਹਜੇ ਥੋੜਾ ਜਿਹਾ ਅੱਖਾਂ ਜੀਆਂ ਗਿੱਲੀਆਂ ਹੋਈਆਂ ਨੇ, ਪੰਜ ਸੱਤ ਦਿਨਾਂ ਨੂੰ ਦੇਖੋ ਦੂਜੇ ਲੋਟ ਜਵਾਕਾਂ ਵਾਂਗੂ ਰੋਇਆ ਕਰਨਗੇ। ਕਰਤੂਤਾਂ ਕਰਕੇ ਰੋਂਦੇ ਹੋ ਭਾਈ, ਕੋਈ ਛੱਡਿਆ ਪਿਆ ਕੋਈ ਲੁੱਟਣ ਕਨੀਓ ਪਹਿਲਾਂ। ਦਸ ਸਾਲਾਂ ਬਾਅਦ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹ ਸ਼ਰਮ ਦੀ ਗੱਲ ਹੈ ਜੀ। ਛੇ ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ, ਪਰ ਪ੍ਰਧਾਨ ਮੰਤਰੀ ਕੋਲੇ ਸਿਰਫ ਦਸ ਪੰਦਰਾਂ ਹੀ ਨੇ ਜੀ। ਉਹ ਇਦੋਂ ਬਿਨਾਂ ਕੁਝ ਬੋਲਦੇ ਹੀ ਨਹੀਂ। ਉਹ ਦਸ ਪੰਦਰਾਂ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਨੇ। ਹਿੰਦੂ, ਮੁਸਲਮਾਨ, ਸ਼ਮਸ਼ਾਨ, ਕਬਰਸਤਾਨ, ਪਾਕਿਸਤਾਨ, ਮੰਦਰ, ਮਸਜਿਦ, ਮੰਗਲ ਸੂਤਰ, ਬਸ ਇੱਥੇ ਨਿਬੜ ਜਾਂਦਾ ਕੰਮ ਇਹਨਾਂ ਦਾ। ਸੋ ਸਾਨੂੰ ਕੋਈ ਤੋੜ ਨਹੀਂ ਸਕਦਾ। ਇਹ ਕੋਸ਼ਿਸ਼ ਨਾ ਕਰਨ ਬੀਜੇਪੀ ਵਾਲੇ ਕਿ ਅਸੀਂ ਸ਼ਹਿਰਾਂ ਵਾਲਿਆਂ ਨਾਲੋਂ ਪਿੰਡਾਂ ਵਾਲਿਆਂ ਨੂੰ ਅੱਡ ਕਰ ਦਾਂਗੇ। ਸਾਡਾ ਨੌ ਮਾਸ ਦਾ ਰਿਸ਼ਤਾ ਹੈ ਵੀਰੋ। ਜਿਹੜਾ ਆੜਤੀਆ ਲਫ਼ਜ਼ ਹੈ ਨਾ, ਆੜਤੀਆ ਕਿਸਾਨ ਦਾ ਬਿਨਾਂ ਤਨਖਾਹ ਦਾ ਸੀਏ ਹੁੰਦਾ, ਚਾਰਟਰਡ ਅਕਾਊਂਟੈਂਟ, ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ। ਮੈਂ ਵੀ ਜਾਂਦਾ ਰਿਹਾ ਮੇਰੇ ਦਾਦੇ ਨਾਲ ਆੜਤੀਏ ਕੋਲੇ, ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ, ਅੱਜ ਵੀ ਸਾਡੇ ਆੜਤੀ ਉਹੀ ਨੇ।
ਪੈਸੇ ਲੈਣ ਜਾਂਦਾ, ਮੇਰੇ ਦਾਦੇ ਨੇ ਕਿਤੇ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਉਹ ਕਹਿੰਦੇ ਦਰਬਾਰ ਸਿਆਂ, ਬਾਬੇ ਦਾ ਨਾਮ ਦਰਬਾਰਾ ਸਿੰਘ ਸੀ, ਦਰਬਾਰਾ ਸਿਆਂ ਹਜੇ ਵੀਹ ਦਿਨ ਪਹਿਲਾਂ ਤਾਂ ਲੈ ਕੇ ਗਿਆ, ਹੁਣ ਕਿੰਨੇ ਚਾਹੀਦੇ ਆ? ਕਹਿੰਦੇ ਜੀ ਪੱਚੀ ਹਜ਼ਾਰ ਚਾਹੀਦਾ। ਉਹ ਸਰਾਣਾ ਸਰਾਣੇ ਵਾਲੇ ਹੁੰਦੇ ਆ ਨਾ ਆੜਤੀਆਂ ਦੇ ਜਿਹੜੀਆਂ ਦੁਕਾਨਾਂ, ਆਪਣੇ ਇੱਥੇ ਸਰਾਣਾ ਰੱਖਦੇ ਆਪਾਂ ਚਿੱਟੇ ਰੰਗ ਦਾ, ਉਹ ਸਰਾਣੇ ਤੋਂ ਉੱਠ ਖੜਿਆ ਜੀ। ਉਹ ਕਹਿੰਦਾ ਦਰਬਾਰਾ ਸਿਆਂ ਪੱਚੀ ਹਜ਼ਾਰ ਚਾਹੀਦਾ, ਕਾਹਦੇ ਵਾਸਤੇ? ਮੇਰਾ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਗੱਜਣ ਕੇ ਵਾਲੀ ਖੱਤਾ ਜਾ ਨਾਲ ਲੱਗਦਾ। ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ, ਵਿੱਚ ਹੀ ਰਲ ਜਾਂਦੀ। ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ, ਦਰਬਾਰਾ ਸਿੰਘ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ, ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ, ਇਹ ਨਾਲ ਤਾਂ ਹਟਦੀ ਨਹੀਂ ਕਿਤੋਂ। ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ, ਤੇਰੀ ਜਿਹੜੀ ਫਸਲ ਦੀ ਕਮਾਈ ਹੈ ਉਹ ਘੱਟ ਹੈ, ਤੂੰ ਪੈਸੇ ਜ਼ਿਆਦਾ ਲੈ ਰਿਹਾ। ਆਹ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ। ਆੜਤੀਏ ਦੇ ਆਲੇ ਦੁਆਲੇ ਦੇ ਵੀਹ ਪਿੰਡ ਆਉਂਦੇ ਹੁੰਦੇ ਨੇ ਫਸਲ ਲੈ ਕੇ, ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨਾ ਕਰਜ਼ਾ ਹੈ, ਮੁੰਡਾ ਕਿੰਨਾ ਪੜ੍ਹਿਆ, ਕੁੜੀ ਕਿੰਨੀ ਪੜ੍ਹੀ ਹੈ ਉਹਨਾਂ ਦੀ। ਜਿਹੜੇ ਰਿਸ਼ਤੇ ਆੜਤੀਏ ਕਰਾਉਂਦਾ ਉਹ ਤੁਸੀਂ ਦੇਖ ਲਿਓ ਜ਼ਿਆਦਾ ਨਿਭਦੇ ਨੇ, ਕਿਉਂਕਿ ਸੱਚ ਹੁੰਦਾ ਉਹ 'ਚ। ਤੇ ਆਪਾਂ ਵੀ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਆਉਂਦੇ ਆੜਤੀਏ, ਆਪਾਂ ਸਪੈਸ਼ਲ ਕੁਰਸੀ ਲਾਉਂਦੇ ਹਾਂ, ਨਾਲ ਮੇਜ਼ ਲਾਉਂਦੇ ਹਾਂ, ਲਿਆ ਵੀ ਬਰਫੀ ਕੱਢ ਕੇ ਲਿਆ ਓਏ, ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਸੀ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਮੇਰੇ ਕੋਲੇ ਬਹੁਤ ਆਏ ਆ ਕਾਂਗਰਸ ਵਾਲੇ ਅਕਾਲੀ, ਉਹ ਕਹਿੰਦੇ ਸਾਨੂੰ ਸਾਂਭ ਲਓ ਜੀ, ਸਾਨੂੰ ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ, ਇਹ ਆਪਦੇ ਟੱਬਰ ਤੋਂ ਬਿਨਾਂ ਕਿਸੇ ਦੀ ਸੋਚਦੇ ਹੀ ਨਹੀਂ ਹੈਗੇ। ਤੇ ਫਿਰ ਹੁਣ ਕੀ ਰਹਿ ਵੀ ਟੱਬਰ ਹੀ ਗਿਆ ਇਕੱਲਾ, ਫਿਰ ਇਕੱਲਾ ਟੱਬਰ ਰਹਿ ਗਿਆ। ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ, ਗਰਮੀ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। How much is the temperature? It's forty degree, sir. Oh no, it's too hot, too hot. ਜਦੋਂ ਤੀਹ ਡਿਗਰੀ ਹੋਇਆ ਦੱਸਿਓ, ਆਪਾਂ ਦੋ ਘੰਟੇ ਵਾਸਤੇ ਪੰਜਾਬ ਬਚਾਵਾਂਗੇ। ਫਿਰ ਇਹ ਦੋ ਘੰਟੇ ਵਾਸਤੇ ਪੰਜਾਬ ਬਚਾਉਂਦੇ ਆ ਇਹ ਜਿਹੜੇ ਬਾਲੇ ਵੱਡੇ ਬਣੇ ਫਿਰਦੇ ਆ ਇਹ ਪੰਜਾਬ ਦੇ ਜਿਹੜੇ ਵਾਰਸ। ਜੋੜੀ ਬਣ ਗਈ ਸੀ ਵੀ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਹੋਰ ਕਿਸੇ ਨੇ ਆਉਣਾ ਨਹੀਂ, ਆਪਾਂ ਦੋਨੇ ਆਇਆ ਕਰਾਂਗੇ। ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰ ਬਾਠ ਦਾ ਮੁੰਡਾ ਵੀ ਬੈਠਾ ਇੱਕ, ਉਹਨੇ ਆਮ ਲੋਕ ਵੀ ਠਾਉਣੇ ਨੇ, ਉਹ ਸਤੌਜ ਵਾਲੇ ਟਿੱਬਿਆਂ ਚੋਂ ਨੇਰੀ ਠਾਊਗਾ ਇੱਕ, ਇਹ ਪਤਾ ਨਹੀਂ ਸੀ ਇਹਨਾਂ ਨੂੰ ਭਾਈ। ਹੁਣ ਫਿਰਦੇ ਨੇ ਇੱਕ ਦੂਜੇ ਦੇ ਵਿੱਚ ਵੱਜਦੇ, ਜਿਵੇਂ ਕਾਲੀਆਂ ਕੀੜੀਆਂ 'ਚ ਆਪਾਂ ਕੋਈ ਚੌਲ ਪਾ ਦਿੰਦੇ, ਉਦੋਂ ਚੌਲਾਂ ਵੇਲੇ ਐਂ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ।
ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ। ਇਹ ਟੁੱਟੇ ਹੋਏ ਨੇ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ ਇਹ। ਸੋ ਇਹਨਾਂ ਨੂੰ ਤਾਂ ਮੈਂ ਕਰੂ ਸਿੱਧੇ ਸਾਰੇ ਨੂੰ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਪੁੱਤ ਹੈਗਾ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ ਵੀ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ, ਕਿਹੜੇ ਬੰਦਿਆਂ ਨੇ ਬੂਥ ਤੇ ਅੰਦਰ ਜਾਣਾ, ਕਿਹੜੇ ਬੰਦਿਆਂ ਨੇ ਬੂਥ ਤੇ ਬਾਹਰ ਬਹਿਣਾ। ਉੱਪਰ ਵਾਲੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ, ਇਹਨਾਂ ਨੂੰ ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ ਮੈਂ। ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਦਾ ਸਾਕਾ ਕਰਕੇ ਜਨਰਲ ਡਾਇਰ ਨੇ ਸ਼ਾਮ ਨੂੰ ਡਿਨਰ ਕਿੰਨਾਂ ਦੇ ਘਰੇ ਕੀਤਾ ਸੀ, ਇਹ ਦੱਸ ਦੇਣ ਮੈਨੂੰ ਬਸ। ਪਾਰਲੀਮੈਂਟ 'ਚ ਪੁੱਛ ਲਿਆ ਸੀ ਮੈਂ, ਮਜੀਠੀਏ ਕੇ ਘਰੇ। ਦੇਖੋ ਯਾਰ, ਇਹਨਾਂ ਤੋਂ ਕੀ ਉਮੀਦ ਕਰੋਗੇ ਪੰਜਾਬ ਦੀ ਵਫਾਦਾਰੀ ਦੀ? ਆਹਾ ਆ ਮਹਿਲਾਂ ਵਾਲੇ ਖੋਲਾਂ ਪਏ ਤੇ ਇਹਨਾਂ ਦੇ ਵੀ ਦੱਸਾਂ ਅੰਦਰਲੀ। ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ। ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਦੇ, ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ, ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ, ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਦਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਉਮੀਦ ਕਰਦੇ ਹੋ? ਮੈਨੂੰ ਪੁੱਛਣ ਲੱਗੇ ਪੱਤਰਕਾਰ, ਕਹਿੰਦੇ ਸੀ ਨਾਮ ਲਵਾਂਗੇ, ਉਸ ਨਾਮ ਬਾਰੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਵੀ ਉਹ ਉਹਦੇ ਬਾਰੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਪੜ੍ਹਨੀ ਆਉਂਦੀ ਨਹੀਂ, ਪੰਜਾਬ ਦਾ ਵਾਰਸ ਬਣਨਾ ਬਣਨ ਨੂੰ ਫਿਰਦਾ। ਕਹਿੰਦੇ ਜੀ ਕੈਪਟਨ ਅਮਰਿੰਦਰ। ਮੈਂ ਕਿਹਾ ਮੁਗਲਾਂ ਵੇਲੇ ਮੁਗਲਾਂ ਨਾਲ ਸੀ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਸੀ, ਕਾਂਗਰਸ ਵੇਲੇ ਕਾਂਗਰਸ ਨਾਲ ਸੀ, ਅਕਾਲੀਆਂ ਵੇਲੇ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਬੀਜੇਪੀ ਨਾਲ ਨੇ ਕਿਉਂਕਿ ਬੀਜੇਪੀ ਹੈ।
ਕਹਿੰਦੇ ਨਰਿੰਦਰ ਮੋਦੀ, ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ ਔਰ ਨਾਲ ਗਰੰਟੀ ਦਿੰਦਾ ਵੀ ਇਹ ਠੀਕ ਹੈ ਗੱਲ ਇਹ। ਕਹਿੰਦੇ ਕਿਵੇਂ? ਮੈਂ ਕਿਹਾ ਜਦੋਂ ਚੰਦਰਯਾਨ ਲਾਂਚ ਕਰਨ ਗਿਆ, ਉੱਥੇ ਜਾ ਕੇ ਭਾਸ਼ਣ ਦੇਣ ਲੱਗ ਗਿਆ, ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ, ਯਾਰ ਇਸਰੋ ਇਹ ਤਾਂ ਅੱਠਵੀਂ ਦਾ ਸਰਟੀਫਿਕੇਟ ਨਹੀਂ ਲੱਭਦਾ, ਇਸਰੋ ਕਿੱਥੋਂ ਆ ਗਈ ਇੱਧਰ? ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਵੀ ਕਿਵੇਂ ਕਰੂਗਾ ਨਾਤਾ, ਕਿਵੇਂ ਜੋੜੂਗਾ? ਕਹਿੰਦਾ ਜਦੋਂ ਮੈਂ ਦੂਜੀ ਤੀਜੀ ਕਲਾਸ 'ਚ ਪੜ੍ਹਦਾ ਹੁੰਦਾ ਸੀ, ਪੜ੍ਹਾਈ ਵਾਲੇ ਪਾਸੇ ਮੈਂ ਨਲਾਇਕ ਹੀ ਹੁੰਦਾ ਸੀ, ਇਸ ਕਰਕੇ ਹਰੇਕ ਟੀਚਰ ਮੈਨੂੰ ਆ ਕੇ ਕਹਿੰਦਾ ਸੀ ਅਬ ਤੂੰ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ, ਕਹਿੰਦੇ ਇਸਰੋ ਸੇ ਹਮਾਰਾ ਪੁਰਾਣਾ ਨਾਤਾ ਹੈ। ਫਿਰ ਕਹਿੰਦੇ ਕੇਜਰੀਵਾਲ, ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ तो ਇਨਕਲਾਬ ਲਿਖਾ ਜਾਤਾ ਹੈ। ਕਹਿੰਦੇ bhagwant maan, ਮੇਰਾ ਨਾਂ ਲੈਤਾ। ਹੁਣ ਮੈਂ ਆਪਦੀ ਤਾਰੀਫ ਕਿਵੇਂ ਕਰਾਂ ਬਈ, ਪਰ ਮੈਂ ਤਾਂ ਤਾਰੀਫ ਕਰਦੀ ਹੀ ਨਹੀਂ। ਮੈਂ ਕਿਹਾ ਵੀ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਨਹਿਰਾਂ ਦਾ ਆਉਂਦਾ ਕੱਸੀ ਦਾ ਪਾਣੀ, ਆਉਂਦਾ ਨਹਿਰਾਂ ਦਾ ਪਾਣੀ। ਹੁਣ ਉਹ ਕੱਸੀਆਂ ਜਿਹੜੀਆਂ ਰੁਲ ਗਈਆਂ ਸੀ, ਅਸੀਂ ਲੱਭ ਲੱਭ ਕੇ ਪੱਕੀਆਂ ਕੀਤੀਆਂ, ਤੇ ਅੱਜ ਨਹਿਰਾਂ ਦਾ ਪਾਣੀ, ਜਿਹੜਾ ਨਹਿਰਾਂ ਦਾ ਪਾਣੀ ਹੈ, ਉਹ ਕੱਸੀਆਂ ਜਿਹੜੀਆਂ ਨੇ, ਪਹਿਲਾਂ ਇੱਕੀ ਪਰਸੈਂਟ ਨਹਿਰਾਂ ਦਾ ਪਾਣੀ ਲੱਗਦਾ ਸੀਗਾ ਜਦੋਂ ਮੈਂ ਸਹੁੰ ਚੁੱਕੀ ਸੀ, ਅੱਜ ਉਨਾਹਠ ਪਰਸੈਂਟ ਤੇ ਹੋ ਗਿਆ ਜੀ, ਤੇ ਨਾਲੇ ਸੱਤਰ ਪਰਸੈਂਟ ਹੋ ਜਾਣਾ ਇਹਨੇ ਅਕਤੂਬਰ ਤੱਕ। ਜਦੋਂ ਅਕਤੂਬਰ ਤੱਕ ਸੱਤਰ ਪਰਸੈਂਟ ਪਾਣੀ ਹੋ ਗਿਆ ਨਾ ਨਹਿਰਾਂ ਦਾ ਪਾਣੀ, ਸਾਢੇ ਚੌਦਾਂ ਲੱਖ ਚੋਂ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ ਪੰਜਾਬ 'ਚ। ਮੇਰੇ ਤਾਂ ਉਂਗਲਾਂ ਤੇ ਰੱਟਿਆ ਪਿਆ, ਛੇ ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਮੈਂ ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਦਿੰਨਾ ਬਿਜਲੀ ਬੋਰਡ।